ਇੱਕ ਸਵਾਲ ਜੋ ਮੈਨੂੰ ਪਿਛਲੇ ਕੁਝ ਦਿਨਾਂ ਵਿੱਚ ਬੱਚਿਆਂ ਨੇ ਬਹੁਤ ਪੁੱਛਿਆ ਆ ਕਿ ਕਹਿੰਦੇ, ਸਰ, ਸੱਚੀ ਇਸ ਵਾਰ ਐਗਜ਼ਾਮ ਜਿਹੜਾ ਉਹ ਸਤੰਬਰ ਅਕਤੂਬਰ ਵਿੱਚ ਹੋ ਰਿਹਾ, ਪ੍ਰੀਲਿਮ ਦਾ ਐਗਜ਼ਾਮ punjab PCS ਦਾ, ਜਾਂ ਫਿਰ ਪਿਛਲੀ ਵਾਰ ਵਾਂਗੂ ਜਿਵੇਂ ਪਹਿਲਾਂ ਕਿਹਾ ਸੀਗਾ ਕਿ ਐਗਜ਼ਾਮ ਹੋਊਗਾ ਅਪ੍ਰੈਲ ਦੇ ਵਿੱਚ, ਫਿਰ ਉਸ ਤੋਂ ਬਾਅਦ ਬਾਤ ਹੀ ਨਹੀਂ ਪੁੱਛੀ, ਤੁਹਾਨੂੰ ਕੀ ਲੱਗਦਾ? ਹੁਣ ਮੈਂ ਇਸ ਸਵਾਲ ਦਾ ਜਵਾਬ ਤਾਂ ਬਾਅਦ ਚ ਦਵਾਂ, ਪਹਿਲਾਂ ਮੈਂ ਇੱਕ ਸਵਾਲ ਤੁਹਾਨੂੰ ਪੁੱਛਣਾ ਚਾਹੁੰਦਾ ਆ। ਉਹ ਸਵਾਲ ਕੀ ਹੈ ਤੇ ਜੇ ਪੇਪਰ ਹੁੰਦਾ ਆ ਉਸ ਸਮੇਂ ਉਹਦਾ ਰਿਸਪੌਂਸ ਕੀ ਨਿਕਲ ਕੇ ਆਉਂਦਾ ਆ, ਉਹ ਸਾਰੀਆਂ ਗੱਲਾਂ ਉੱਤੇ ਆਪਾਂ ਵਿਚਾਰ ਜ਼ਰੂਰ ਕਰਾਂਗੇ। ਤੇ ਜੇ ਤੁਹਾਡਾ ਵੀ ਇਹ ਸਵਾਲ ਹੈ ਨਾ ਕਿ ਪੇਪਰ ਸੱਚੀ ਹੋਊਗਾ, ਜਾਂ ਤੁਸੀਂ ਵੀ PCS ਦੀ ਤਿਆਰੀ ਕਰਦੇ ਹੋ ਤੇ ਤੁਸੀਂ ਵੀ ਚਾਹੁੰਦੇ ਹੋ ਕਿ ਪੇਪਰ ਕਲੀਅਰ ਕਰਨਾ ਇਸ ਵਾਰ, ਤਾਂ ਇਸ ਵੀਡੀਓ ਨੂੰ ਜ਼ਰੂਰ ਦੇਖਿਓ। ਇਹਦੇ ਵਿੱਚ ਆਪਾਂ ਇੱਕ ਪ੍ਰੋਪਰ ਸਟਰਕਚਰ ਦੇ ਬਾਰੇ ਗੱਲ ਕਰਾਂਗੇ, ਇੱਕ ਪ੍ਰੋਪਰ ਸਟ੍ਰੈਟਜੀ ਦੇ ਬਾਰੇ ਗੱਲ ਕਰਾਂਗੇ, ਤਾਂ ਕਿ ਤੁਸੀਂ ਆਪਣੀ ਤਿਆਰੀ ਨੂੰ ਆਪਣੇ ਅਕਤੂਬਰ ਸਤੰਬਰ ਤੱਕ ਹੀ ਸਿਰੇ ਤੱਕ ਲੈ ਜਾਵੋ ਤੇ ਜੇ ਐਗਜ਼ਾਮ ਡੇਟ ਅੱਗੇ ਜਾਂਦੀ ਹੈ ਤਾਂ ਤੁਹਾਨੂੰ ਕੋਈ ਨੁਕਸਾਨ ਨਾ ਹੋਵੇ, ਸਗੋਂ ਫਾਇਦਾ ਹੀ ਹੋਵੇ ਜੀ। ਸੋ ਬੜੇ ਕੰਮ ਦੀ ਵੀਡੀਓ ਆ, ਪੂਰਾ ਜ਼ਰੂਰ ਦੇਖਿਓ। ਹਾਂਜੀ, ਸਤਿ ਸ਼੍ਰੀ ਅਕਾਲ ਜੀ, ਮੈਂ ਫਤਿਹ ਸਿੰਘ ਸਵਾਗਤ ਕਰਦਾ ਤੁਹਾਡਾ punjab pcs adda247 ਦੇ YouTube channel ਦੇ ਉੱਤੇ। ਸੋ ਬੱਚਿਆਂ ਨੇ ਇੱਕ ਸਵਾਲ ਮੈਨੂੰ ਪੁੱਛਿਆ ਕਿ ਸਪਟੈਂਬਰ ਅਕਤੂਬਰ ਵਿੱਚ ਸੱਚੀ ਹੋ ਰਿਹਾ ਪ੍ਰੀਲਿਮ ਦਾ ਐਗਜ਼ਾਮ? ਤੇ ਮੈਂ ਮੂਹਰੋਂ ਸਵਾਲ ਪਤਾ ਕੀ ਪੁੱਛਿਆ ਕਿ ਤੁਸੀਂ ਸੱਚੀ ਐਗਜ਼ਾਮ ਕਲੀਅਰ ਕਰਨਾ ਚਾਹੁੰਦੇ ਹੋ? ਦੇਖੋ, ਸਿੰਪਲ ਜਿਹੀ ਗੱਲ ਆ, ਤੁਹਾਨੂੰ ਮੈਂ ਸਮਝਾਉਣਾ, ਸਮਝੋ ਇਸ ਚੀਜ਼ ਨੂੰ ਜ਼ਰੂਰ। ਇਸ ਸਮੇਂ ਜੋ ਸਾਡੇ ਕੋਲ ਇਨਫੋਰਮੇਸ਼ਨ ਆਈ ਹੈ, ਨੀਅਰ ਅਬਾਊਟ 80,000 ਬੰਦੇ ਨੇ ਫਾਰਮ ਭਰਿਆ ਹੈ PCS ਦਾ, ਠੀਕ ਹੈ, ਤੇ 322 ਪੋਸਟਾਂ ਨੇ। ਉਹਨਾਂ ਵਿੱਚੋਂ ਲਗਭਗ 4200 ਤੋਂ 4300 ਬੱਚਾ ਹੋਊਗਾ ਜਿਹੜਾ ਮੇਨਸ ਲਿਖਣ ਜਾਊਗਾ ਆ 80,000 ਦੇ ਵਿੱਚੋਂ। ਯਾਨੀ ਕਿ ਜਦੋਂ ਪ੍ਰੀਲਿਮ ਦਾ ਪੇਪਰ ਹੋਇਆ, ਪਹਿਲਾ ਸਟੈਪ ਹੋਇਆ, ਤਾਂ ਦੂਜੇ ਸਟੈਪ ਦੇ ਵਿੱਚ ਲਗਭਗ ਇੰਨਾ ਬੱਚਾ ਜਾਊਗਾ। ਯਾਨੀ ਇਹ ਲਾ ਲਓ ਵੀ 2% ਬੱਚਾ ਆਪਾਂ ਕਹਿ ਸਕਦੇ ਹਾਂ, 10%, 20%, ਆਪਣਾ 5% ਬੱਚਾ ਹੈ ਨਾ। ਸੋ ਲਗਭਗ 5% ਬੱਚਾ ਜਿਹੜਾ ਉਹ ਜਾਊਗਾ ਸਾਡੇ ਕੋਲੇ ਮੇਨਸ ਦੇ ਵਿੱਚ, ਜੇ ਅਸੀਂ ਇਸ ਐਸਟੀਮੇਟ ਤੇ ਚੱਲੀਏ। ਪਹਿਲਾ ਸਵਾਲ ਤੁਸੀਂ ਆਪਣੇ ਆਪ ਨੂੰ ਪੁੱਛੋ ਕਿ ਤੁਸੀਂ 80,000 ਦੇ ਵਿੱਚੋਂ ਇੱਥੇ ਆਉਣਾ ਚਾਹੁੰਦੇ ਹੋ, ਹੈਨਾ? ਜੇ ਆਉਣਾ ਚਾਹੁੰਦੇ ਆ ਤਾਂ ਐਂ ਮੰਨ ਕੇ ਚੱਲੋ ਕਿ ਪੇਪਰ ਜਿਹੜਾ ਹੈਗਾ ਉਹ ਸਤੰਬਰ ਅਕਤੂਬਰ ਵਿੱਚ ਪੱਕਾ ਹੋਊਗਾ, ਤਾਂ ਹੀ ਅਸੀਂ ਪੜ੍ਹਨਾ। ਕਿਉਂਕਿ ਜਿਹੜੇ ਬੱਚੇ ਸਵਾਲ ਪੁੱਛ ਰਹੇ ਆ ਨਾ, ਨਾ ਤਾਂ ਉਹਨਾਂ ਨੇ ਨੋਟੀਫਿਕੇਸ਼ਨ ਆਉਣ ਤੇ ਪੜ੍ਹੇ ਸੀਗੇ, ਨਾ ਉਹ ਨੋਟੀਫਿਕੇਸ਼ਨ ਤੋਂ ਪਹਿਲਾਂ ਪੜ੍ਹੇ ਸੀਗੇ, ਜਸਟ ਉਹਨਾਂ ਨੇ ਸਵਾਲ ਹੀ ਪੁੱਛਿਆ। ਮੈਂ ਚਾਹੁੰਦਾ ਤੁਸੀਂ ਉਹ ਸਟੂਡੈਂਟ ਬਣੋ ਜਿਨ੍ਹਾਂ ਨੂੰ ਮੈਂ ਪੁੱਛਾਂ ਕਿ ਤੁਸੀਂ ਸਿਲੈਕਸ਼ਨ ਲੈਣੀ ਚਾਹੁੰਦੇ ਹੋ, ਤੁਸੀਂ ਕਹੋ ਹਾਂਜੀ ਸਰ, ਸਿਲੈਕਸ਼ਨ ਲੈਣੀ ਚਾਹੁੰਦੇ ਹਾਂ। ਤੇ ਇੱਕ ਸਵਾਲ, ਐਗਜ਼ਾਮ ਕਦੋਂ ਹੋਊਗਾ? ਜਿੱਦਣ ਤੁਹਾਡੀ ਤਿਆਰੀ ਹੋਊਗੀ, ਜੇ ਤੁਹਾਨੂੰ ਕੋਈ ਕਹੇ ਤੁਹਾਡਾ ਐਗਜ਼ਾਮ ਕੱਲ੍ਹ ਨੂੰ ਲੈ ਲਈਏ, ਤੁਸੀਂ ਕਹੋ ਸਰ ਜੀ ਹਾਂਜੀ, ਕੱਲ੍ਹ ਨੂੰ ਐਗਜ਼ਾਮ ਲੈ ਲਿਓ। ਜਿੱਦਣ ਤੁਹਾਡੀ ਇਦਾਂ ਦੀ ਤਿਆਰੀ ਹੋਊਗੀ, ਉਦਣ ਇਹ ਸਵਾਲ ਜ਼ਰੂਰ ਪੁੱਛੋ, ਐਗਜ਼ਾਮ ਕਦੋਂ ਹੋਊ।
ਸੋ ਪਹਿਲਾਂ ਆਪਣੇ ਆਪ ਨੂੰ ਸੋਚੋ ਵੀ ਕਿ ਸੱਚੀ ਮੈਂ PCS ਦਾ ਪੇਪਰ ਦੇਣਾ ਆ ਜਾਂ ਫਿਰ ਮੈਂ ਸਮਾਂ ਬਰਬਾਦ ਕਰਨਾ। ਤੁਹਾਡੇ ਉੱਤੇ ਆ, ਤੁਸੀਂ ਆ 80,000 ਫਾਰਮ ਭਰੇ ਹੋਏ ਬੱਚਿਆਂ ਵਿੱਚੋਂ ਕੀ ਇਹਨਾਂ ਬੱਚਿਆਂ ਵਿੱਚ ਆਉਣਾ ਆ, ਉਦੋਂ ਬਾਅਦ ਇੱਧਰ ਆਉਣਾ ਆ, ਜਾਂ ਫਿਰ ਤੁਸੀਂ ਜਿਹੜੇ ਇੱਥੋਂ ਹੀ ਬਾਹਰ ਨਿਕਲ ਗਏ ਉਹਨਾਂ ਚੋਂ ਹੀ ਬਾਹਰ ਨਿਕਲ ਜਾਣਾ। ਇਹ ਤੁਹਾਡੇ ਤੇ ਆ। ਤੁਸੀਂ ਪੇਪਰ ਦੇਣ ਜਾਣਾ ਕਿ ਕਲੀਅਰ ਕਰਨ ਜਾਣਾ, ਇਹ ਜ਼ਰੂਰ ਸੋਚੋ। ਪੜ੍ਹੋਗੇ ਤਾਂ ਪੇਪਰ ਜ਼ਰੂਰ ਕਲੀਅਰ ਹੋਊਗਾ। ਪਹਿਲੀ ਵਾਰ ਪੰਜਾਬ PCS ਦੇ ਇਤਿਹਾਸ ਦੇ ਵਿੱਚ ਇਦਾਂ ਹੋਇਆ ਆ ਕਿ ਇੰਨਾ ਵੱਡੀਆਂ ਪੋਸਟਾਂ ਦਾ ਨੰਬਰ ਸਾਨੂੰ ਵੇਖਣ ਨੂੰ ਮਿਲਿਆ, ਨਹੀਂ ਤਾਂ ਉਹੀ 60-70 ਪੋਸਟਾਂ ਆਉਂਦੀਆਂ ਸੀਗੀਆਂ। ਤੇ ਜੇ ਹਜੇ ਵੀ ਅਸੀਂ ਕਿੰਤੂ ਪਰੰਤੂ ਵਿੱਚ ਸਮਾਂ ਬਤੀਤ ਕਰ ਦਿੱਤਾ ਵੀ ਕੋਈ ਨਹੀਂ ਯਾਰ, ਪੇਪਰ ਜਦੋਂ ਆਊਗਾ ਦੇਣ ਚੱਲ ਜਾਂਗੇ, ਮਾੜੀ ਮੋਟੀ ਤਿਆਰੀ। ਮੈਨੂੰ ਦੁੱਖ ਲੱਗਦਾ ਨਾ ਜਦੋਂ ਬੱਚੇ ਕਹਿੰਦੇ ਆ ਫੀਸ ਤਾਂ ਭਰਤੀ ਹੈ ਸਰ, ਤਿਆਰੀ ਸ਼ੁਰੂ ਕਰ ਦਈਏ। ਵੀ ਜੇ ਪੇਪਰ ਦੇਣਾ ਹੀ ਨਹੀਂ ਸੀਗਾ ਤਾਂ ਕਿਉਂ ਬੋਰਡ ਨੂੰ 1500 ਰੁਪਏ ਫੀਸ ਦਿੱਤੀ, ਨਾ ਦਿੰਦੇ, ਹੈਨਾ? ਤਿਆਰੀ ਸ਼ੁਰੂ ਕਰ ਦਈਏ, ਮਤਲਬ ਅਹਿਸਾਨ ਕਰਨਾ ਸੀ ਕਿਸੇ ਤੇ। ਜੇ ਸੁਪਨਾ ਤੁਹਾਡਾ ਆ ਡੀਐਸਪੀ, ਐਸਡੀਐਮ, ਤਹਿਸੀਲਦਾਰ ਬਣਨ ਦਾ, ਜਾਂ ਤੁਸੀਂ PCS ਦਾ ਪੇਪਰ ਕਲੀਅਰ ਕਰਨਾ, ਪੜ੍ਹਨਾ ਵੀ ਤੁਹਾਨੂੰ ਪੈਣਾ ਨਾ, ਕਿਸੇ ਤੇ ਅਹਿਸਾਨ ਤਾਂ ਹੈ ਨਹੀਂਗਾ ਕੋਈ। ਸੋ ਇਹ ਜਿੰਨਾ ਸਮਾਂ ਅਸੀਂ ਆਪਦੇ ਮਾਈਂਡ ਲੈਵਲ ਦੇ ਜਾਂ ਕਹਿ ਲਓ ਦਿਮਾਗ ਦੇ ਵਿੱਚ ਅਸੀਂ ਇਹ ਚੀਜ਼ ਨੂੰ ਬਿਠਾ ਨਹੀਂ ਲੈਂਦੇ ਕਿ ਮੇਰਾ ਸੁਪਨਾ ਮੈਂ ਹੀ ਸੱਚ ਕਰਨਾ, ਮੈਂ ਹੀ ਪੜ੍ਹਨਾ ਆ, ਓਨਾ ਸਮਾਂ ਤੁਸੀਂ ਇਹ ਸਵਾਲ ਜ਼ਰੂਰ ਪੁੱਛੋ। ਹੁਣ ਇੱਕ ਮੈਂ ਤੁਹਾਨੂੰ ਪਲਾਨ ਦੇ ਕੇ ਜਾਣਾ, ਜਿਹੜੇ ਬੱਚਿਆਂ ਨੇ ਸੋਚਿਆ ਕਿ ਸਰ ਹਾਂਜੀ ਸਿਲੈਕਸ਼ਨ ਲੈਣੀ, ਉਹ ਕੀ ਕਰ ਸਕਦੇ ਨੇ। ਸਭ ਤੋਂ ਪਹਿਲਾਂ ਤਾਂ ਮੈਂ ਉਮੀਦ ਕਰਦਾ ਤੁਹਾਡਾ ਸਿਲੇਬਸ ਕੰਪਲੀਟ ਹੋ ਗਿਆ ਹੋਊਗਾ। ਇਹ ਸਟੈਪ ਫੋਲੋ ਕਰ ਲਿਓ, ਤੁਹਾਡਾ ਰਿਜ਼ਲਟ ਬਹੁਤ ਵਧੀਆ ਆ ਜਾਊਗਾ। ਜੇ ਨਹੀਂ ਹਜੇ ਤੱਕ ਕੀਤਾ, ਮੈਂ ਅੱਗੇ ਵੀ ਦੱਸੂਗਾ ਕਿੱਦਾਂ ਹੋ ਸਕਦਾ ਆ। ਸੋ ਜੇ ਤਾਂ ਤੁਸੀਂ ਆਲਰੇਡੀ ਸਿਲੇਬਸ ਕੰਪਲੀਟ ਕੀਤਾ ਹੈ ਤਾਂ ਹੁਣ ਤੁਸੀਂ ਇੱਕ ਦਿਨ ਦੇ ਵਿੱਚ 7, 8, 9 ਘੰਟੇ ਪੜ੍ਹਨਾ ਸ਼ੁਰੂ ਕਰ ਦਿਓ, ਲੇਟ ਨਾ ਹੋਵੋ। ਜੇ ਸਿਲੇਬਸ ਕੰਪਲੀਟ ਆ ਤਾਂ ਵੈਰੀ ਗੁੱਡ ਆ। ਜਿਨ੍ਹਾਂ ਨੇ ਹਜੇ ਸਿਲੇਬਸ ਕੰਪਲੀਟ ਨਹੀਂ ਕੀਤਾ ਉਹਨਾਂ ਲਈ ਵੀ ਅੱਗੇ ਕੁਝ ਮੈਂ ਦੱਸ ਕੇ ਜਾਊਂਗਾ, ਤੁਸੀਂ ਵੀ ਭਾਈ ਬੈਠੇ ਰਹੋ, ਧਿਆਨ ਨਾਲ ਸੁਣ ਲਿਓ ਮੇਰੀ ਗੱਲ। ਸੋ ਸਿਲੇਬਸ ਕੰਪਲੀਟ ਕਰਨਾ ਸਭ ਤੋਂ ਪਹਿਲਾ ਸਟੈਪ ਹੈ। ਜਿਹੜਾ PPSC ਨੇ ਸਿਲੇਬਸ ਜਾਰੀ ਕੀਤਾ ਉਹਨੂੰ ਦੇਖੋ, ਉਹਦੇ ਵਿੱਚ ਜਿਹੜੇ ਜਿਹੜੇ ਇੰਪੋਰਟੈਂਟ ਟੌਪਿਕ ਉਹ ਜ਼ਰੂਰ ਪੜ੍ਹ ਲਓ, ਵਰਡ ਟੂ ਵਰਡ ਸਿਲੇਬਸ ਜ਼ਰੂਰ ਦੇਖਣਾ ਹੈ। ਉਸ ਤੋਂ ਬਾਅਦ ਸਾਡੇ ਕੋਲੇ ਰਿਵੀਜ਼ਨ ਕਰਨੀ ਆ। ਸੋ ਰਿਵੀਜ਼ਨ ਬਹੁਤ ਜ਼ਰੂਰੀ ਆ। ਰਿਵੀਜ਼ਨ ਤਾਂ ਤੁਸੀਂ ਐਂ ਲਾ ਲਓ ਵੀ ਜਦੋਂ ਸਿਲੇਬਸ ਕੰਪਲੀਟ ਕਰ ਰਹੇ ਹੋ, ਡੇਲੀ ਬੇਸਿਸ ਦੇ ਉੱਤੇ ਰਿਵੀਜ਼ਨ ਕਰਿਆ ਕਰੋ। ਜਿੰਨਾ ਇੱਕ ਦਿਨ ਦੇ ਵਿੱਚ ਪੜ੍ਹਿਆ ਉਹਨੂੰ ਸ਼ਾਮ ਨੂੰ ਯਾਦ ਕਰਕੇ ਸੌਵੋ, ਜਿੰਨਾ ਇੱਕ ਵੀਕ ਦੇ ਵਿੱਚ ਪੜ੍ਹਿਆ ਉਹਨੂੰ ਰਿਵਾਈਜ਼ ਕਰੋ, ਜਿੰਨਾ ਇੱਕ ਮੰਥ ਦੇ ਵਿੱਚ ਪੜ੍ਹਿਆ ਉਹਨੂੰ ਰਿਵਾਈਜ਼ ਕਰੋ। ਇਸ ਤਰੀਕੇ ਨਾਲ ਜਦੋਂ ਤੁਹਾਡਾ ਸਿਲੇਬਸ ਕੰਪਲੀਟ ਹੋਊਗਾ, ਤੁਹਾਡਾ ਇੱਕ ਵਾਰ ਸਿਲੇਬਸ ਕੰਪਲੀਟ ਹੋ ਗਿਆ, ਇੱਕ ਵਾਰ daily revision, weekly revision, monthly revision, ਚਾਰ ਰਿਵੀਜ਼ਨਾਂ ਹੋ ਜਾਣਗੀਆਂ ਸਿਲੇਬਸ ਕੰਪਲੀਟ ਕਰਦੇ ਕਰਦੇ, ਜਿਨ੍ਹਾਂ ਨੇ ਇਦਾਂ ਕੀਤਾ ਹੋਊਗਾ। ਜਿਹਨਾਂ ਨਹੀਂ ਕੀਤਾ ਅੱਗੇ ਕੀ ਕਰਨਾ ਉਹ ਵੀ ਦੱਸ ਦਿੰਦੇ ਆਪਾਂ। ਸੋ ਉਦੋਂ ਬਾਅਦ ਸਾਡੇ ਕੋਲੇ ਦੂਜਾ ਸਟੈਪ ਹੋ ਗਿਆ ਰਿਵੀਜ਼ਨ ਦਾ। ਇੱਕ ਗੱਲ ਯਾਦ ਰੱਖਿਓ, ਫਾਰਮੂਲਾ ਹੁੰਦਾ PCS ਦੇ ਐਗਜ਼ਾਮ ਨੂੰ ਕਲੀਅਰ ਕਰਨ ਦਾ, minimum resources, maximum revision. Resources ਤੁਸੀਂ ਆਪਦੇ ਲਿਮਟਿਡ ਰੱਖੋ। ਬੱਚੇ ਅਕਸਰ ਕੀ ਕਰਦੇ ਆ, ਇੱਕ ਸਬਜੈਕਟ ਦੀਆਂ ਦੋ ਦੋ ਕਿਤਾਬਾਂ ਲਈ ਆਉਣਗੇ, ਇੱਕ ਟੀਚਰ ਕੋਲੋਂ ਪੜ੍ਹਿਆ, ਦੂਜੇ ਟੀਚਰ ਕੋਲੋਂ ਫਿਰ ਪੜ੍ਹਨ ਲੱਗ ਪਏ, ਪਸੰਦ ਹੀ ਨਹੀਂ ਆਉਂਦਾ। ਸੋ ਇੱਕ ਵਾਰ ਪੜ੍ਹ ਲਿਆ, ਰਿਵਾਈਜ਼ ਕਰੋ। ਹਾਂ, ਇਹ ਵੀ ਦੇਖੋ ਪਹਿਲੀ ਵਾਰ ਵਧੀਆ ਟੀਚਰ ਕੋਲੋਂ ਪੜ੍ਹੇ ਹੋ, ਇਹ ਨਾ ਹੋਵੇ ਕਿ ਵਨ ਡੇ ਐਗਜ਼ਾਮ ਦੀ ਤਿਆਰੀ ਕਰਾ ਕੇ ਤੁਹਾਨੂੰ ਜਾਂ ਕੋਈ ਹੋਰ ਸਿਲੇਬਸ ਹੀ ਅੱਧਾ ਕਰਾਇਆ ਹੋਵੇ, ਇਹ ਵੀ ਜ਼ਰੂਰ ਦੇਖਣਾ ਆ। ਸੋ ਇੱਕ ਵਾਰ ਉਹ ਪੜ੍ਹ ਲਓ।
ਉਦੋਂ ਬਾਅਦ ਸਾਡੇ ਕੋਲੇ MCQs ਦੀ ਪ੍ਰੈਕਟਿਸ ਕਰਨੀ ਹੈ। ਸੋ ਜਿਵੇਂ ਹੀ ਅਸੀਂ ਰਿਵੀਜ਼ਨ ਕਰ ਲਈ ਹੈ, ਫਿਰ MCQs ਦੀ ਪ੍ਰੈਕਟਿਸ ਕਰੋ ਤਾਂ ਕਿ ਤੁਹਾਨੂੰ ਪਤਾ ਲੱਗੇ ਜਿਹੜਾ ਕੰਟੈਂਟ ਪੜਿਆ ਉਹ ਚੋਂ ਸਵਾਲ ਕਿੱਦਾਂ ਦੇ ਬਣਦੇ ਨੇ। ਬਹੁਤ ਜ਼ਰੂਰੀ ਆ, ਬੱਚਿਆਂ ਨੂੰ ਇਹੀ ਨਹੀਂ ਪਤਾ ਲੱਗਦਾ ਸਵਾਲ ਕਿੱਦਾਂ ਦੇ ਬਣਦੇ ਆ। ਸੋ ਇਹਨਾਂ MCQs ਦੀ ਪ੍ਰੈਕਟਿਸ ਕਰੋ, ਜਿਹਨਾਂ ਤੁਹਾਡੀ ਐਕੂਰੇਸੀ ਵਧੂਗੀ। ਫਿਰ ਐਨਾਲਿਸਿਸ ਕਰੋ ਉਹਨਾਂ MCQs ਦਾ। ਐਨਾਲਿਸਿਸ ਦਾ ਮਤਲਬ ਕੀ ਹੈ? ਜਿਵੇਂ ਤੁਸੀਂ ਕੁਐਸਚਨ ਸੋਲਵ ਕੀਤਾ, ਉਹਨੂੰ ਚੈੱਕ ਕਰੋ ਸਹੀ ਹੋਇਆ ਕਿ ਗਲਤ ਹੋਇਆ। ਜੇ ਗਲਤ ਹੋਇਆ ਤਾਂ ਕਿਉਂ ਹੋਇਆ, ਉਹਦਾ ਡਿਟੇਲ ਪੜੋ ਉਸ ਕੁਐਸਚਨ ਦੀ, ਹੈ ਨਾ, ਵੀ ਸਰ ਇਹ ਗਲਤ ਕਿਉਂ ਹੋ ਗਿਆ ਜੀ। ਉਹਦੇ ਦੋ ਹੀ ਕਾਰਨ ਹੋਣਗੇ, ਜਾਂ ਤਾਂ ਤੁਸੀਂ ਪੜ੍ਹਿਆ ਨਹੀਂ ਹੋਊਗਾ ਜਾਂ ਫਿਰ ਯਾਦ ਨਹੀਂ ਹੋਊਗਾ। ਸੋ ਜੇ ਯਾਦ ਨਹੀਂ ਹੈਗਾ, ਮਤਲਬ ਕਿੱਥੇ ਕਮੀ ਰਹਿ ਗਈ? ਰਿਵੀਜ਼ਨ ਦੇ ਵਿੱਚ। ਮੈਂ ਇਹੀ ਤਾਂ ਕਹਿ ਰਿਹਾ, ਇੱਥੇ ਕਮੀ ਨਹੀਂ ਹੋਣੀ ਚਾਹੀਦੀ। ਜੇ ਪੜ੍ਹਿਆ ਨਹੀਂ, ਫਿਰ ਉਹਨੂੰ ਆਪਦੇ ਨੋਟਸ ਦੇ ਵਿੱਚ ਐਡ ਔਨ ਕਰ ਲਓ, ਜਿਹੜਾ ਸਿਲੇਬਸ ਹੈਗਾ ਉੱਥੇ ਐਡ ਔਨ ਕਰ ਲਓ। ਉਦੋਂ ਬਾਅਦ ਫਿਰ ਉਹਦੀ ਰਿਵੀਜ਼ਨ ਕਰੋ। ਫਿਰ ਸਾਡੇ ਕੋਲੇ ਜਦੋਂ ਤੱਕ ਐਗਜ਼ਾਮ ਡੇਟ ਨਹੀਂ ਆ ਜਾਂਦੀ, ਸਾਨੂੰ ਪਤਾ ਲੱਗਾ ਅੱਛਾ ਹੁਣ ਐਗਜ਼ਾਮ ਡੇਟ ਆਉਣ ਵਾਲੀ ਆ, ਤੇ ਤੁਸੀਂ ਉਦੋਂ ਤੱਕ ਜਦੋਂ ਐਗਜ਼ਾਮ ਡੇਟ ਆ ਗਈ, ਫਿਰ ਟੈਸਟ ਸੀਰੀਜ਼ ਦੇ ਉੱਤੇ ਲੱਗ ਜਾਓ, ਸ਼ੁਰੂ ਕਰ ਦਿਓ ਟੈਸਟ ਸੀਰੀਜ਼। ਇੱਕ ਪਾਰਟਿਕੂਲਰ ਸਮਾਂ ਦਿਨ ਦਾ ਲਓ, ਖਾਸ ਕਰ ਟੈਸਟ ਸੀਰੀਜ਼ ਲਾਉਣ ਦਾ ਸਮਾਂ ਜਿਹੜਾ ਤੁਸੀਂ ਜਿਹੜਾ ਨਿਰਧਾਰਤ ਕਰਨਾ ਹੈ, ਡਿਸਾਈਡ ਕਰਨਾ ਆ, ਉਹ ਉਹੀ ਹੋਵੇ ਜਦੋਂ ਪੇਪਰ ਹੁੰਦਾ ਸਵੇਰ ਨੂੰ ਆਪਣਾ। ਸੋ ਸਵੇਰੇ ਜਿੰਨੇ ਵਜੇ ਤੋਂ ਲੈ ਕੇ 2 ਘੰਟੇ ਦਾ ਆਪਣਾ ਪੇਪਰ ਹੈ, ਉਸ ਸਮੇਂ ਤੋਂ ਲੈ ਕੇ ਜਦੋਂ ਪੇਪਰ ਖਤਮ ਹੋਣਾ, ਉਨੇ ਸਮੇਂ ਦੇ ਵਿਚਕਾਰ ਹੀ ਤੁਸੀਂ ਪੇਪਰ ਜਿਹੜਾ ਹੈਗਾ ਟੈਸਟ ਸੀਰੀਜ਼ ਅਟੈਂਪਟ ਕਰਨੀ ਹੈ। ਅਕਸਰ ਬੱਚੇ ਗਲਤੀ ਕਰਦੇ, ਸ਼ਾਮ ਨੂੰ ਬੈਠੇ ਟੈਸਟ ਲਾਈ ਜਾਂਦੇ ਆ, ਸਵੇਰੇ ਲਾਉਂਦੇ ਨਹੀਂਗੇ। ਆਪਦੇ ਦਿਮਾਗ ਨੂੰ ਘੱਟੋ ਘੱਟ 1-1.5 ਮਹੀਨਾ ਟ੍ਰੇਨਡ ਕਰੋ ਕਿ ਤੂੰ ਸਵੇਰੇ 10 ਵਜੇ ਤੋਂ ਲੈ ਕੇ 12 ਵਜੇ ਤੱਕ ਪੇਪਰ ਅਟੈਂਪਟ ਕਰਨਾ ਹੈ, 9:30 ਤੋਂ ਲੈ ਕੇ 11:30 ਵਜੇ ਤੱਕ ਪੇਪਰ ਅਟੈਂਪਟ ਕਰਨਾ, ਕਿਉਂਕਿ ਤੈਨੂੰ ਉੱਥੇ ਬੈਠਣਾ ਪੈਣਾ ਪੇਪਰ ਦੇ ਵਿੱਚ। ਇਸ ਸਮੇਂ ਤੇਰਾ ਪੇਪਰ ਚੱਲਣਾ ਆ। ਤੇਰੇ ਦਿਮਾਗ ਨੂੰ ਟ੍ਰੇਨਡ ਕਰਨਾ ਤੁਸੀਂ, ਕਿੱਦਾਂ ਉਹ ਰਿਐਕਟ ਕਰੂਗਾ ਉਸ ਮਾਹੌਲ ਦੇ ਵਿੱਚ। ਪ੍ਰੋਪਰ ਸਰਕਾਰੀ ਸਕੂਲਾਂ ਵਿੱਚ ਪੱਖੇ ਹੁੰਦੇ ਆ, ਪੱਖਿਆਂ ਥੱਲੇ ਬੈਠ ਕੇ ਟੈਸਟ ਦਿਆ ਕਰੋ, ਏਸੀ ਘੱਟ ਲਾਇਆ ਕਰੋ, ਚੇਅਰ ਤੇ ਬੈਠ ਕੇ ਟੇਬਲ ਤੇ ਰੱਖ ਕੇ ਪੇਪਰ ਕਰੋ। 2 ਘੰਟੇ ਵਿੱਚ ਕੰਪਲੀਟ ਕਰੋ ਟੈਸਟ ਨੂੰ। ਇਹ ਨਹੀਂ ਹੈਗਾ ਕਿ 2 ਘੰਟੇ 5 ਮਿੰਟ ਜਾ ਰਿਹਾ, 10 ਮਿੰਟ ਜਾ ਰਿਹਾ, ਨਹੀਂ, 2 ਘੰਟੇ ਵਿੱਚ ਜਿੰਨਾ ਵੀ ਟੈਸਟ ਹੋ ਰਿਹਾ ਓਨਾ ਕੰਪਲੀਟ ਕਰੋ, ਬਾਅਦ ਚ ਉਹਦਾ ਐਨਾਲਿਸਿਸ ਕਰ ਲਿਓ। ਸੋ ਉਸ ਤੋਂ ਬਾਅਦ ਐਗਜ਼ਾਮ ਡੇ, ਐਗਜ਼ਾਮ ਦੇਣ ਵਾਲੇ ਹੀ ਬਹੁਤ ਸਾਰੇ ਬੱਚੇ ਗਲਤੀਆਂ ਕਰ ਦਿੰਦੇ ਨੇ, ਪਰਫਾਰਮੈਂਸ ਹੋ ਹੀ ਨਹੀਂ ਪਾਉਂਦੀ ਉਸ ਦਿਨ ਵਧੀਆ। ਖਾਸ ਕਰ ਜੇ ਮੈਂ ਦੇਖਾਂ ਇਹ ਸਾਰੀਆਂ ਚੀਜ਼ਾਂ ਨੂੰ ਸਹੀ ਤਰੀਕੇ ਨਾਲ, ਜਿਵੇਂ ਰਿਵੀਜ਼ਨ ਹੋ ਗਈ, MCQs ਦੀ ਪ੍ਰੈਕਟਿਸ ਹੋ ਗਈ, ਐਨਾਲਿਸਿਸ ਹੋ ਗਿਆ, ਟੈਸਟ ਸੀਰੀਜ਼ ਹੋ ਗਈ, ਐਗਜ਼ਾਮ ਡੇ ਹੋ ਗਿਆ, ਇਹਦੇ ਲਈ ਦੋ ਚੀਜ਼ਾਂ ਦਾ ਹੋਣਾ ਬਹੁਤ ਜ਼ਰੂਰੀ ਹੈ। ਸਭ ਤੋਂ ਪਹਿਲੇ ਨੰਬਰ ਤੇ ਗਾਈਡੈਂਸ, ਜਿਹੜੇ ਤੁਹਾਨੂੰ ਦੱਸੇ ਕਿੱਦਾਂ ਪੜ੍ਹਨਾ, ਤੇ ਦੂਜੇ ਨੰਬਰ ਤੇ ਜਿਹੜੀ ਇੰਪੋਰਟੈਂਟ ਚੀਜ਼ ਹੈ ਉਹ ਹੈ ਕੰਟੈਂਟ। ਮੈਨੂੰ ਲੱਗਦਾ ਵੀ 90% ਬੱਚਿਆਂ ਕੋਲ ਤਾਂ MCQs ਨਹੀਂ ਹੈਗੇ PCS ਦੇ, ਹੈਨਾ, ਕੰਟੈਂਟ ਹੀ ਹੈ ਨਹੀਂਗਾ, ਸਰ ਕਿੱਥੋਂ ਕਰੀਏ? ਸੋ ਇਹ ਦੋ ਚੀਜ਼ਾਂ ਬਹੁਤ ਜ਼ਰੂਰੀ ਆ। ਜੇ ਤਾਂ ਤੁਹਾਡੇ ਕੋਲ ਹੈਗੇ ਆ, ਗੁੱਡ ਹੈ, ਅਦਰਵਾਈਜ਼ ਸਾਡੇ ਨਾਲ ਜਿਹੜੇ ਬੱਚੇ ਜੁੜੇ ਸੀ ਉਹਨਾਂ ਨੂੰ ਚੀਜ਼ਾਂ ਪ੍ਰੋਵਾਈਡ ਕਰ ਰਹੇ ਆ, ਤੁਸੀਂ ਸਾਡੇ ਨਾਲ ਜੁੜ ਵੀ ਸਕਦੇ ਹੋ। ਕਿੱਦਾਂ ਜੁੜਨਾ ਮੈਂ ਅੱਗੇ ਦੱਸੂਗਾ। ਉਸ ਤੋਂ ਬਾਅਦ ਤੁਸੀਂ ਆਪਣੇ ਸਮੇਂ ਨੂੰ, ਜਿਹੜਾ ਆਉਣ ਵਾਲਾ ਸਾਡੇ ਕੋਲ 4 ਕੁ ਮਹੀਨੇ ਦਾ ਸਮਾਂ ਹੈਗਾ, ਉਹਨੂੰ ਇਸ ਤਰੀਕੇ ਨਾਲ ਵੀ ਡਿਵਾਈਡ ਕਰ ਸਕਦੇ ਹੋ। ਖਾਸ ਕਰ ਜਿਹੜੇ ਬੱਚਿਆਂ ਨੇ ਇਹ ਸ਼ੁਰੂ ਕੀਤਾ ਵੀ ਸਰ ਹੁਣ ਕੀ ਕਰੀਏ, ਹੁਣ ਤਾਂ 4 ਮਹੀਨੇ ਰਹਿ ਗਏ ਆ। ਮੈਂ ਕਹਿੰਦਾ ਇਹੀ ਗੱਲ ਅਸੀਂ ਜਨਵਰੀ ਚ ਕਹੀ ਸੀ ਕਿ 3 ਮਹੀਨਿਆਂ ਬਾਅਦ ਪੇਪਰ ਆ, ਕਿੱਦਾਂ ਪੜ੍ਹੀਏ। ਅੱਜ ਇਹ ਗੱਲ ਕਹੀ ਨੂੰ 5 ਮਹੀਨੇ ਹੋ ਗਏ, ਫਿਰ ਵੀ ਅਸੀਂ ਇਹ ਕਹੀ ਜਾਂਦੇ ਹਾਂ।
ਸੋ ਮੰਨ ਕੇ ਚੱਲੋ ਸਤੰਬਰ ਅਕਤੂਬਰ ਦੇ ਵਿੱਚ ਜਿਹੜਾ ਪੇਪਰ ਆ ਉਹ ਨਹੀਂ ਹੁੰਦਾ, 0.001% ਚਾਂਸ, 0.001% ਚਾਂਸ ਆ ਵੀ ਪੇਪਰ ਨਾ ਹੋਵੇ। ਸੋ ਇੰਨੇ ਚਾਂਸ ਲਈ ਹੀ ਪੜ੍ਹ ਲਓ ਭਾਈ, ਸਿੰਪਲ ਜਿਹੀ ਗੱਲ ਹੈ ਨਾ। ਇੰਨੇ ਚਾਂਸ ਲਈ ਪੜ੍ਹ ਲਓ ਵੀ ਜੇ ਪੇਪਰ ਨਾ ਹੋਇਆ ਤਾਂ ਮੇਰੇ ਕੋਲ ਅੱਗੇ ਮੌਕਾ ਹੋਊਗਾ। 99% ਚਾਂਸ ਆ ਪੇਪਰ ਹੋ ਜਾਊਗਾ, ਬੋਰਡ ਨੇ ਕਿਹਾ ਆ, ਠੀਕ ਹੈ, ਟੈਂਟੇਟਿਵ ਮੰਥ ਦਿੱਤਾ ਆ। ਮੰਨ ਕੇ ਚੱਲੋ ਇੱਕ ਅੱਧਾ ਪਰਸੈਂਟ ਨਹੀਂ ਹੁੰਦਾ ਤਾਂ ਸਾਡੇ ਕੋਲ ਸਮਾਂ ਤਾਂ ਹੈਗਾ ਪੜ੍ਹਨ ਦਾ। ਸੋ ਜਿਹੜੀ ਗਲਤੀ ਅਸੀਂ ਜਨਵਰੀ ਵਿੱਚ ਕੀਤੀ ਆ ਅਪ੍ਰੈਲ ਦੇਖ ਕੇ ਵੀ ਟੈਂਟੇਟਿਵ ਮੰਥ ਅਪ੍ਰੈਲ ਅਸੀਂ ਪੜ੍ਹੇ ਹੀ ਨਹੀਂ ਗਏ, ਉਹ ਗਲਤੀ ਹੁਣ ਨਾ ਕਰਿਓ। ਘੱਟੋ ਘੱਟ ਇੱਕ ਵਾਰ ਅਪ੍ਰੈਲ ਨੂੰ ਲੈ ਕੇ ਆਪਣੇ ਸਤੰਬਰ ਅਕਤੂਬਰ ਨੂੰ ਲੈ ਕੇ ਚੱਲੋ। ਤੇ ਜਿਹੜੇ ਬੱਚਿਆਂ ਨੇ ਹਜੇ ਤੱਕ ਸਿਲੇਬਸ ਹੀ ਨਹੀਂ ਕਵਰ ਕੀਤਾ, ਹੁਣ ਤੁਹਾਡੇ ਕੋਲੋਂ ਆਪ ਸੈਲਫ ਸਟੱਡੀ ਕਰਕੇ ਨਹੀਂ ਹੋਣਾ, ਮੈਂ ਇਮਾਨਦਾਰੀ ਨਾਲ ਦੱਸਦਾ ਹਾਂ, ਕਿਸੇ ਟੀਚਰ ਕੋਲੋਂ ਪੜ੍ਹ ਲਓ ਤੇ ਦਿਹਾੜੀ ਦੇ 10 ਤੋਂ 12 ਘੰਟੇ ਹੁਣ ਦੇਣੇ ਸ਼ੁਰੂ ਕਰ ਦਿਓ ਭਾਈ। ਦਿਹਾੜੀ ਦੇ 10 ਤੋਂ 12 ਘੰਟੇ ਦਿਓ ਇਸ ਸਮੇਂ ਨੂੰ। ਕੋਸ਼ਿਸ਼ ਕਰੋ 2.5 ਕੁ ਮਹੀਨਿਆਂ ਵਿੱਚ ਸਿਲੇਬਸ ਕਵਰ ਕਰਨ ਦਾ, ਜੋ ਤੁਹਾਡੇ ਕੋਲੋਂ ਆਪ ਦੇ ਕੋਲੋਂ ਨਹੀਂ ਹੋਊਗਾ, ਤੁਹਾਨੂੰ ਇੱਕ ਪ੍ਰੋਪਰਲੀ ਟੀਚਰ ਗਾਈਡ ਕਰੂਗਾ ਤਾਂ ਹੀ ਹੋ ਪਾਊਗਾ। ਤੁਹਾਨੂੰ ਟੀਚਰ ਪੜ੍ਹਾਊਗਾ, ਉਹ ਤੋਂ ਪੜ੍ਹ ਲਿਓ ਭਾਈ। ਸਾਡੀ ਟੀਮ ਨੇ ਬਹੁਤ ਵਧੀਆ ਪੜ੍ਹਾਇਆ, ਸਾਡੇ ਤੋਂ ਪੜ੍ਹ ਸਕਦੇ ਹੋ। ਕਿਵੇਂ ਐਡਮਿਸ਼ਨ ਲੈਣੀ ਮੈਂ ਦੱਸ ਦੂੰਗਾ। ਉਹ ਤੋਂ ਬਾਅਦ ਰਿਵੀਜ਼ਨ ਦੇ ਉੱਤੇ ਜਾਓ, ਫਿਰ ਟੌਪਿਕ ਵਾਈਜ਼ ਟੈਸਟ ਦਿਓ ਜਿਹਨੂੰ ਅਸੀਂ ਪ੍ਰੈਕਟਿਸ ਕਹਿ ਦਿੰਦੇ ਆ, ਫਿਰ ਮੌਕ ਟੈਸਟ ਲਾਓ, ਪ੍ਰੀਲਿਮ ਦੀ ਤਿਆਰੀ ਕਰੋ। ਜਦੋਂ ਐਗਜ਼ਾਮ ਡੇਟ ਆ ਗਈ ਫਿਰ ਟੈਸਟਾਂ ਉੱਤੇ ਹੋ ਜਾਓ। ਸੋ ਇਹ ਸਾਰੀਆਂ ਚੀਜ਼ਾਂ ਕਰਾਂਗੇ ਤਾਂ ਜਾ ਕੇ ਗੱਲ ਬਣੂਗੀ, ਅਦਰਵਾਈਜ਼ ਇਹੀ ਸੋਚ ਵਿਚਾਰ ਦੇ ਵਿੱਚ ਸਮਾਂ ਟੱਪ ਜੂਗਾ, ਐਗਜ਼ਾਮ ਹੋਊਗਾ ਕਿ ਨਹੀਂ ਹੋਊਗਾ। ਤੁਹਾਡੀ ਜ਼ਿੰਦਗੀ ਵਿੱਚ ਬਦਲਾਵ ਇਸ ਗੱਲ ਨੇ ਨਹੀਂ ਲੈ ਕੇ ਆਉਣਾ ਵੀ ਨੋਟੀਫਿਕੇਸ਼ਨ ਆ ਗਿਆ, ਪੇਪਰ ਹੋ ਗਿਆ, ਇੰਟਰਵਿਊ ਹੋ ਗਈ। ਤੁਹਾਡੀ ਜ਼ਿੰਦਗੀ ਵਿੱਚ ਬਦਲਾਵ ਇਸ ਚੀਜ਼ ਨੇ ਲੈ ਕੇ ਆਉਣਾ ਵੀ ਤੁਹਾਡਾ ਪੇਪਰ ਹੋ ਗਿਆ, ਤੁਹਾਡਾ ਪੇਪਰ ਕਲੀਅਰ ਹੋ ਗਿਆ, ਤੁਹਾਡੀ ਇੰਟਰਵਿਊ ਕਲੀਅਰ ਹੋ ਗਈ, ਤੁਹਾਡਾ ਫਾਈਨਲ ਲਿਸਟ ਦੇ ਵਿੱਚ ਨਾਮ ਆ ਗਿਆ, ਤੁਹਾਨੂੰ ਜੁਆਇਨਿੰਗ ਮਿਲ ਗਈ, ਉਦੋਂ ਤੁਹਾਡੀ ਜ਼ਿੰਦਗੀ ਵਿੱਚ ਬਦਲਾਵ ਆਉਣਾ ਆ। ਪੇਪਰ ਆਉਂਦੇ ਜਾਂਦੇ ਰਹਿਣੇ ਆ। ਸੋ ਸਮਾਂ ਖਰਾਬ ਨਹੀਂ ਕਰਨਾ, ਡਿਸਾਈਡ ਕਰੋ ਪੇਪਰ ਕਲੀਅਰ ਕਰਨਾ ਹੈ ਤੇ ਪੜ੍ਹਨਾ ਹੈ। ਸੋ ਉਹਦੇ ਲਈ ਸੈਲਫ ਸਟੱਡੀ ਕਰ ਸਕਦੇ ਹੋ ਤਾਂ ਵੈਰੀ ਗੁੱਡ ਕਰ ਸਕਦੇ ਹੋ। ਕੋਈ ਗਾਈਡੈਂਸ ਚਾਹੀਦੀ ਮੇਰੇ ਕੋਲੇ ਤਾਂ ਮੇਰੇ ਨਾਲ ਇਸ ਨੰਬਰ ਦੇ ਉੱਤੇ ਕੰਟੈਕਟ ਕਰ ਸਕਦੇ ਹੋ। ਜੇ ਸਾਡੇ ਨਾਲ ਜੁੜ ਕੇ ਤਿਆਰੀ ਕਰਨੀ ਆ, ਪ੍ਰੀਲਿਮ ਦਾ ਬੈਚ ਹੈ ਜਿਹੜਾ ਕਿ ਲਗਭਗ ਜਨਵਰੀ ਵਿੱਚ ਸਟਾਰਟ ਹੋਇਆ ਸੀਗਾ, ਮੈਕਸਿਮਮ ਕਲਾਸਾਂ ਦੇ ਵਿੱਚ ਰਿਕਾਰਡਡ ਨੇ, ਅੱਗੇ ਲਾਈਵ ਵੀ ਚੱਲਣਗੀਆਂ ਤੇ ਚੱਲ ਰਹੀਆਂ ਨੇ। ਟੈਸਟ ਹੈ ਇਹਦੇ ਵਿੱਚ, ਟੌਪਿਕ ਵਾਈਜ਼ ਟੈਸਟ ਹੈ, ਟੈਸਟ ਸੀਰੀਜ਼ ਹੈ, ਸਾਰੀਆਂ ਸਬਜੈਕਟ ਪੜ੍ਹਾਏ ਗਏ ਨੇ, ਸੀ ਸੈਟ ਪੜ੍ਹਾਇਆ ਗਿਆ ਹੈ, ਕਰੰਟ ਅਫੇਅਰ ਹੈ, ਸਭ ਕੁਝ ਹੈ। ਫੀਸ ਦੀ ਗੱਲ ਕਰ ਲਈਏ, ਸਿਰਫ 10,000 ਰੁਪਏ ਫੀਸ ਹੈ ਤੇ ਪ੍ਰੀਲਿਮ ਦਾ ਬੈਚ ਹੈ ਤੇ ਇਹਦੇ ਵਿੱਚ ਗਾਈਡੈਂਸ, ਮੈਂਟਰਸ਼ਿਪ ਸਭ ਕੁਝ ਪ੍ਰੋਵਾਈਡ ਹੈ। ਇਹ ਨੰਬਰ ਦੇ ਉੱਤੇ ਕਾਲ ਕਰਕੇ ਤੁਸੀਂ ਐਡਮਿਸ਼ਨ ਲੈ ਸਕਦੇ ਹੋ ਉਸ ਬੈਚ ਦੇ ਵਿੱਚ। ਇਹਦੇ ਬਾਰੇ ਕੋਈ ਹੋਰ ਜਾਣਕਾਰੀ ਲੈਣੀ ਹੋਵੇ ਜਾਂ ਫਿਰ ਤੁਹਾਨੂੰ ਲੱਗਦਾ ਵੀ ਨਹੀਂ ਸਰ ਮੈਂ ਤਾਂ ਜੀ ਇਕੱਲੇ ਕਰੰਟ ਅਫੇਅਰ ਤਿਆਰ ਕਰਨੇ ਆ, ਉਹਦਾ ਅਲੱਗ ਤੋਂ ਬੈਚ ਹੈ ਆਪਣੇ ਕੋਲੇ। ਸਰ ਮੈਂ ਤਾਂ ਇਕੱਲਾ ਸੀ ਸੈਟ ਤਿਆਰ ਕਰਨਾ, ਉਹਦਾ ਅਲੱਗ ਤੋਂ ਬੈਚ ਹੈ। ਇਸ ਨੰਬਰ ਤੇ ਕਾਲ ਕਰਕੇ ਜਿਹੜੇ ਵੀ ਬੈਚ ਦੇ ਬਾਰੇ ਜਾਣਕਾਰੀ ਲੈਣੀ ਜਾਂ ਐਡਮਿਸ਼ਨ ਲੈਣੀ ਜਾਂ ਮੇਰੇ ਨਾਲ ਕੋਈ ਗਾਈਡੈਂਸ ਦੀ ਗੱਲ ਕਰਨੀ ਆ ਤਾਂ ਮੇਰੀ ਟੀਮ ਨੂੰ ਕਹਿ ਦਿਓ, ਮੇਰੇ ਨਾਲ ਗੱਲ ਉਹ ਕਰਾ ਦੇਣਗੇ ਜੀ, ਠੀਕ ਹੈ। ਪਰ ਡਿਸਾਈਡ ਤੁਸੀਂ ਕਰਨਾ ਵੀ ਸਿਲੈਕਸ਼ਨ ਲੈਣੀ ਆ, ਐਗਜ਼ਾਮ ਦੀ ਵੇਟ ਨਹੀਂ ਕਰਨੀ, ਇਸ ਵਾਰ ਜੁਆਇਨਿੰਗ ਦੀ ਵੇਟ ਕਰਨੀ ਹੈ ਜੀ। ਜਿਉਂਦੇ ਵਸਦੇ ਰਹੋ, ਰੱਬ ਖੈਰ ਕਰੇ ਜੀ। ਸਤਿ ਸ਼੍ਰੀ ਅਕਾਲ ਸਾਰਿਆਂ ਨੂੰ, ਬਾਏ ਬਾਏ।